ਅੱਜ ਮੈਂ ਸੁਖਮਿੰਦਰ ਕੌਰ ਬੀਬੀ ਜ਼ੈ ਟੈਕਨਸੀ ਸਿਰ ਤੋਂ ਅਸੀਂ ਅੱਜ ਘਰਪੁਰ ਦੇ ਮੌਕੇ ਲੋੜਵੰਦ ਜਿਹੜੀਆਂ ਔਰਤਾਂ ਹੈਗੀਆਂ ਨੇ ਜਿਹੜੀਆਂ ਕਿ ਉਹਨਾਂ ਨੂੰ ਰਜਦਾਰ ਪਾਇਆ ਅੱਜ ਸਵਿੰਗ ਮਸ਼ੀਨਾ ਸਲਾਈ ਮਸ਼ੀਨਾ ਆਪਾਂ ਵੰਡੀਆਂ ਨੇ ਕਿਉਂਕਿ ਅੱਜ ਕੱਲ ਜਿਹੜੀਆਂ ਔਰਤਾਂ ਨੂੰ ਸਕਿੱਲ ਦੀ ਬਹੁਤ ਲੋੜ ਹੈ ਜਿਹੜੀਆਂ ਆਪਣੇ ਘਰੇ ਆਪ ਦਾ ਕੰਮ ਕਰ ਸਕਣ ਸੋ ਸਾਡੀ ਸਾਡੀ ਸੋਚ ਦੇ ਮੁਤਾਬਿਕ ਅਸੀਂ ਇਹ ਉਪਰਾਲਾ ਕਰਾਇਆ ਹੈ ਕਿ ਉਹਨਾਂ ਨੂੰ ਅਸੀਂ ਰੋਜ਼ਗਾਰ ਪਾਈਏ ਅਸੀਂ ਉਮੀਦ ਕਰਦੇ ਹਾਂ ਅਸੀਂ ਅਰਦਾਸ ਕਰਦੇ ਹਾਂ ਕਿ ਹਰੇਕ ਸਾਲ ਅਸੀਂ ਇਦਾਂ ਹੀ ਵਰਪੂਰਤ ਤੇ ਜਿਹੜੀਆਂ ਲੋੜਵੰਦ ਹੈਗੀਆਂ ਨੇ ਔਰਤਾਂ ਅਸੀਂ ਉਹਨਾਂ ਨੂੰ ਸਲਾਈ ਮਸ਼ੀਨਾਂ ਦਈਏ ਕਿੰਨੀਆਂ ਨੇ ਸਲਾਈ ਮਿੰਡਾਂ ਅਸੀਂ 15 ਸਲਾਈ ਮਸ਼ੀਨਾਂ ਵੰਡੀਆਂ ਨੇ ਬਾਕੀ ਅਸੀਂ ਮਹੀਨੇ ਦੇ ਮਹੀਨੇ ਸਾਡੇ ਕੋਲੇ ਜੇ ਸਾਨੂੰ ਕੋਈ ਲੱਗਦਾ ਕਿ ਲੋੜਵੰਦ ਹੈਗਾ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਅਸੀਂ ਸਲਾਈ ਮਸ਼ੀਨਾਂ ਦੇ ਸਕੀਏ ਇਹ ਇਹ ਸਾਰਿਆਂ ਦੇ ਸਹਿਯੋਗ ਨਾਲ ਇੱਕ ਜਿਹੜਾ ਉਪਰਾਲਾ ਆ ਇਹ ਇਹ ਅੱਜ ਪੂਰਾ ਹੋਇਆ ਹੈ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਅਸੀਂ ਇਦਾਂ ਦੇ ਉਪਰਾਲੇ ਕਰਦੇ ਰਾਵਾਂਗੇ ਹਾਂ ਕੀ ਅਪੀਲ ਕਰਦੇ ਸਮਾਜ ਭਲਾਈ ਸੰਸਥਾਵਾਂ ਨੂੰ ਕੀ ਅਪੀਲ ਕਰਦੇ ਹਾਂ ਅਸੀਂ ਸਮਾਜ ਭਲਾਈ ਸੰਸਥਾਵਾਂ ਨੂੰ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਆਉਣ ਜਿਹੜੀਆਂ ਲੋੜਵੰਦ ਔਰਤਾਂ ਹੈਗੀਆਂ ਨੇ ਉਹਨਾਂ ਦੀ ਜਿਹੜੀ ਲੋੜ ਆ ਉਹ ਅਸੀਂ ਪੂਰੀ ਕਰੀਏ ਉਹਨਾਂ ਨੂੰ ਇੱਕ ਕਮੀ ਪਾਈਏ ਕਿ ਜਿਹੜੇ ਕਿ ਉਹ ਅੱਗੇ ਹੋ ਕੇ ਆਪਣਾ ਘਰ ਚਲਾ ਸਕਣ ਅੱਜ ਕੱਲ ਦੇ ਟਾਈਮ ਦੇ ਉੱਤੇ ਜੇ ਘਰ ਦੇ ਵਿੱਚ ਦੋ ਬੰਦੇ ਕਮਾਉਂਦੇ ਨੇ ਤਾਂ ਹੀ ਘਰ ਚੱਲਦਾ ਜੀ ਤੇ ਹੁਣ ਔਰਤਾਂ ਕੰਮ ਕਰਨਗੀਆਂ ਤਾਂ ਹੀ ਅੱਗੇ ਆਉਣੀਆਂ ਤੇ ਇੱਕ ਸਕਿੱਲ ਹੈ ਇਹ ਸਕਿੱਲ ਸਾਰਿਆਂ ਕੋਲੇ ਹੋਣਾ ਚਾਹੀਦਾ ਹੈ ਇਕ ਫਰਕ ਵੀ ਸਮਝਿਆ ਜਾਂਦਾ ਕੁੜੀਆਂ ਔਰ ਮੁੰਡਿਆਂ ਨਾਲ ਫਰਕ ਸਮਝਿਆ ਜਾਂਦਾ ਕੀ ਕਹਣਾ ਚਾਹੁੰਦੇ ਉੱਤੇ ਇਹ ਫਰਕ ਅੱਜ ਕੱਲ ਤਾਂ ਹੈ ਹੀ ਨਹੀਂ ਜੀ ਆਹ ਫਰਕ ਤਾਂ ਅੱਜ ਕੱਲ ਦੇਖਣ ਨੂੰ ਹੀ ਨਹੀਂ ਮਿਲਦਾ ਕੁੜੀਆਂ ਵੀ ਬਰਾਬਰ ਹੋ ਕੇ ਮੁੰਡਿਆਂ ਦੇ ਬਰਾਬਰ ਹੋ ਕੇ ਕੰਮ ਕਰਦੀਆਂ ਨੇ ਬਰਾਬਰ ਦਾ ਕਮਾਉਂਦੀਆਂ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਅੱਜ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਸਿੱਖ ਸੰਗਤ ਤੇ ਸਾਰੇ ਸਮੂਹ ਪੰਜਾਬੀਆਂ ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ ਅੱਜ ਸਿਟੀ ਸੈਂਟਰ ਵਿਖੇ ਜੀ ਬੀਬੀ ਸਤਵਿੰਦਰ कौर ਵੱਲੋਂ ਲੋੜਵੰਦ ਜਿਹੜੀਆਂ ਬੀਬੀਆਂ ਸਨ ਉਹਨਾਂ ਨੂੰ ਰੋਜ਼ਗਾਰ ਦੇਣ ਲਈ ਸਲਾਈ ਮਸ਼ੀਨਾਂ ਜੋ ਕਿ ਦਿੱਤੀਆਂ ਗਈਆਂ ਹਨ ਤੇ ਅਸੀਂ ਸਾਰੇ ਮਾਰਕੀਟ ਕਮੇਟੀ ਵੱਲੋਂ ਸਰਾਂ ਸਿਟੀ ਸੈਂਟਰ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਸ ਸਲੰਘਾਯੋਗ ਕਦਮ ਦੀ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਤੇ ਬਹੁਤ ਚੰਗਾ ਕੰਮ ਹੈ ਬਹੁਤ ਸਮਾਜ ਸੇਵੀ ਹਨ ਤੇ ਬਹੁਤ ਇਸ ਤਰੀਕੇ ਦੇ ਕੰਮ ਕਰ ਰਹੇ ਹਨ ਕਮੇਟੀ ਚ ਇਹਨਾਂ ਵਰਗੀ ਬੰਦਿਆਂ ਦੀ ਸਮਾਜ ਚ ਬਹੁਤ ਲੋੜ ਹੈ ਤੇ ਅਸੀਂ ਬੀਬੀ ਜੀ ਦਾ ਧੰਨਵਾਦ ਕਰਦੇ ਹਾਂ ਤੇ ਆਪਣੇ ਸਾਰੇ ਜਿੰਨੇ ਵੀ ਮੈਂਬਰ ਸਭਾ ਨੇ ਸਾਰਿਆਂ ਦਾ ਧੰਨਵਾਦ ਕਰਦੇ ਜੀ ਕੀ ਨਾਮ ਰੋੜਾ ਬਹਾਦਰ ਸਿੰਘ ਜੀ ਆ ਕੀ ਕਹਿਣਾ ਚਾਹੁੰਦੇ ਅੱਜ ਜਿਹੜੀਆਂ ਮਸ਼ੀਨਾਂ ਵੰਡੀਆਂ ਨੇ ਪੀਪੀਐ ਦਾ ਟਿਕਟ ਸਤਵਿੰਦਰ ਕੌਰ ਦੇ ਵੱਲੋਂ ਜੋ ਵੀ ਉਪਰਾਲਾ ਕੀਤਾ ਲੋੜਵੰਦਾਂ ਨੂੰ ਮਸ਼ੀਨਾਂ ਦਿੱਤੀਆਂ ਗਈਆਂ ਨੇ ਤੇ ਇਹਨਾਂ ਦਾ ਬਹੁਤ ਬਹੁਤ ਦਿਨੋਂ ਧੰਨਵਾਦ ਕਰਦੇ ਹਾਂ ਅੱਗੇ ਵਾਸਤੇ ਵੀ ਇਹ ਉਪਰਾਲੇ ਕਰਦੇ ਰਹਿਣ ਇਹ ਬਹੁਤ ਹੀ ਚੰਗਾ ਉਪਰਾਲਾ ਹੈ ਅੱਗੇ ਵਾਸਤੇ ਵੀ ਇਹ ਲੁਬੜ ਬੰਦਾਂ ਨਾਲ ਮਸ਼ੀਨਾਂ ਦੇ ਉੱਤੇ ਕਾਰਜ ਕਰਦੇ ਰਹਿਣ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ